ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਦਿਆ ਕਰੋ। ਚਲੋ ਜੀ, ਹੁਣ ਆਪਾਂ ਰੈਸਪੀ ਨੂੰ ਸਟਾਰਟ ਕਰਦੇ ਹਾਂ। ਲਓ ਜੀ, ਪਨੀਰ ਦੀ ਭੁਰਜੀ ਬਣਾਉਣ ਲਈ ਪਹਿਲਾਂ ਆਪਾਂ ਥੋੜ੍ਹਾ ਜਿਹਾ ਤੇਲ ਪਾ ਲਾਂਗੇ। ਥੋੜ੍ਹਾ ਜਿਹਾ ਤੇਲ ਨੂੰ ਗਰਮ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਲਾਂਗੇ ਜੀਰਾ। ਲਓ ਜੀ, ਜਦੋਂ ਤੇਲ ਗਰਮ ਹੋ ਜੇ ਫਿਰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀਰਾ। ਲਓ ਜੀ, ਇਹਦੇ 'ਚ ਆਪਾਂ ਹੁਣ ਬਰੀਕ ਕੱਟੇ ਹੋਏ ਪਿਆਜ਼ ਪਾ ਲਾਂਗੇ। ਲਓ ਜੀ, ਪਿਆਜ਼ ਨੂੰ ਹਲਕਾ ਬਰਾਊਨ ਕਰਨ ਤੋਂ ਬਾਅਦ ਆਪਾਂ ਇਹ 'ਚ ਸ਼ਿਮਲਾ ਮਿਰਚ ਬਰੀਕ ਕੱਟ ਕੇ ਪਾ ਲਾਂਗੇ। ਇਹਨੂੰ ਤੁਸੀਂ ਜੇ ਨਹੀਂ ਪਾਉਣੀ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਹਰੀ ਮਿਰਚ। ਲਓ ਜੀ, ਆਪਾਂ ਹੁਣ ਸ਼ਿਮਲਾ ਮਿਰਚ ਨੂੰ ਵੀ ਥੋੜ੍ਹੇ ਜਿਹੇ ਸਮੇਂ ਲਈ ਭੁੰਨ ਲਾਂਗੇ। ਸ਼ਿਮਲਾ ਮਿਰਚ ਨੂੰ ਥੋੜ੍ਹਾ ਸਮਾਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਟਮਾਟਰ ਪਾ ਲਾਂਗੇ। ਗੈਸ ਨੂੰ ਆਪਾਂ ਹੁਣ ਮੀਡੀਅਮ ਫਲੇਮ ਤੇ ਕਰ ਦਾਂਗੇ। ਲਓ ਜੀ, ਜਦੋਂ ਆਪਣਾ ਇਹ ਟਮਾਟਰ ਚੰਗੀ ਤਰ੍ਹਾਂ ਭੁੱਜ ਜਾਂਦਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਸਵਾਦ ਅਨੁਸਾਰ ਨਮਕ, ਧਨੀਆ ਪਾਊਡਰ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਕਿਉਂਕਿ ਆਪਣੀਆਂ ਪਹਿਲਾਂ ਹਰੀਆਂ ਮਿਰਚਾਂ ਵੀ ਪਾਈਆਂ ਹੋਈਆਂ। ਥੋੜ੍ਹੇ ਜਿਹੇ ਪਾਵਾਂਗੇ ਆਪਾਂ ਇਹਦੇ 'ਚ ਹਲਦੀ ਪਾਊਡਰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪਨੀਰ। ਪਨੀਰ ਨੂੰ ਆਪਾਂ ਕੱਦੂਕਸ ਕਰ ਲਿਆ ਸੀ ਪਹਿਲਾਂ।
ਲਓ ਜੀ, ਇਹਨੂੰ ਹੁਣ ਮਿਕਸ ਕਰਨ ਤੋਂ ਬਾਅਦ ਮੀਡੀਅਮ ਫਲੇਮ ਤੇ ਆਪਾਂ 3-4 ਮਿੰਟਾਂ ਲਈ ਪਕਾ ਲਾਂਗੇ। ਲਓ ਜੀ, 3 ਤੋਂ 4 ਮਿੰਟ ਹੋ ਗਏ ਪਨੀਰ ਦੀ ਭੁਰਜੀ ਨੂੰ ਬਣਦੇ ਹੋਏ। ਆਪਣੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੈ। ਲਓ ਜੀ, ਆਪਾਂ ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ ਤੇ ਭੁਰਜੀ ਨੂੰ ਹੁਣ ਆਪਾਂ ਸਰਵ ਕਰ ਲਈਏ। ਲਓ ਜੀ, ਆਪਣੀ ਪਨੀਰ ਦੀ ਭੁਰਜੀ ਬਣ ਕੇ ਬਿਲਕੁਲ ਤਿਆਰ ਆ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।